ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲਾਉਣੀ ਦੱਸਦੇ ਤੁਹਾਨੂੰ ਨੈਟ ਵਾਲੀ ਲੈਸ ਆ ਵਾਲੀ। ਇਹ ਆਪਾਂ ਚੁੰਨੀ ਤੇ ਲਾਵਾਂਗੇ, ਕਿਸ ਤਰ੍ਹਾਂ ਲਾਵਾਂਗੇ। ਆਹ ਆਪਣੀ ਚੁੰਨੀ ਆ ਜੀ, ਜੋ ਕਲਰ ਸੂਟ ਦੇ ਵਿੱਚ ਸੀ ਉਹੀ ਲੈਸ ਦੇ ਵਿੱਚ ਆ। ਚੁੰਨੀ ਪਲੇਨ ਆ ਆਪਣੀ ਜੀ, ਇਹਦੀ ਸਿੱਧ ਪੁੱਠ ਕੋਈ ਨਹੀਂ। ਜੇ ਤੁਸੀਂ ਚੁੰਨੀ ਤੇ ਲੈਸ ਲਾਉਣੀ ਹੈ, ਪਹਿਲਾਂ ਸਿੱਧ ਪੁੱਠ ਚੈੱਕ ਕਰ ਲੈਣੀ ਹੈ, ਫਿਰ ਲਾਉਣੀ ਹੈ ਜੀ। ਤੇ ਇਹਦੀ ਸਿੱਧ ਪੁੱਠ ਹੈ ਨਹੀਂ, ਆਪਾਂ ਕਿਹੜੇ ਮਰਜ਼ੀ ਪਾਸਾ ਲੇਟ ਸਕਦੇ ਹਾਂ, ਪੱਲੇ ਲੇੜਾਂਗੇ ਪਹਿਲਾਂ ਇਹਦੇ ਬਰੀਕ ਬਰੀਕ ਇਸ ਤਰ੍ਹਾਂ। ਇਸ ਤਰ੍ਹਾਂ ਪੱਲੇ ਤੇ ਸਿਲਾਈ ਲਾ ਲੈਂਦੇ ਆਪਾਂ। ਇਹਦੇ ਵਿੱਚ ਵੱਟ ਹੈ ਨਹੀਂ ਸੀ ਜੀ, ਜੇ ਚੁੰਨੀ ਦੇ ਵਿੱਚ ਵੱਟ ਹੋਣ ਤੁਸੀਂ ਪ੍ਰੈਸ ਕਰ ਸਕਦੇ ਹੋ, ਪਹਿਲਾਂ ਪ੍ਰੈਸ ਕਰਕੇ ਚੰਗੀ ਤਰ੍ਹਾਂ ਵਾਲ ਕੱਢ ਸਕਦੇ ਹੋ, ਫਿਰ ਵਧੀਆ ਲੱਗਦੀ ਹੈ ਜੀ। ਇਸ ਤਰ੍ਹਾਂ ਬਿਲਕੁਲ ਬਰੀਕ ਬਰੀਕ ਪੱਲੇ ਲੇੜਾਂਗੇ। ਪੱਲੇ ਆਪਾਂ ਲੇੜ ਲਏ ਜੀ। ਹੁਣ ਚੁੰਨੀ ਇਸ ਤਰ੍ਹਾਂ ਰੱਖ ਲੈਣੀ ਹੈ ਤੁਸੀਂ ਕੰਨੀ ਵਾਲਾ ਪਾਸਾ, ਤੇ ਆਹ ਵਾਲੀ ਲੈਸ ਆ ਜਿਹੜੀ ਇਹਨੂੰ ਚੈੱਕ ਕਰ ਲੈਣਾ ਵੀ ਸਿੱਧ ਪੁੱਠ ਚੈੱਕ ਕਰ ਲੈਣੀ ਹੈ। ਨੈਟ ਵਾਲੀ ਲੈਸ ਆ ਜੀ। ਇਹ ਆਪਾਂ ਸਾਰੀ ਲੈਸ ਬਾਹਰ ਕੱਢਣੀ ਹੈ, ਇੱਕ ਪੈਰ ਪੈਰ ਦੀ ਸਿਲਾਈ ਉੱਪਰ ਲਾਉਣੀ ਹੈ। ਇਸ ਤਰ੍ਹਾਂ ਚੁੰਨੀ ਤੇ ਲੈਸ ਲਾਉਣ ਲੱਗੇ ਆਹ ਵਾਲੀ, ਜੇ ਤੁਸੀਂ ਸਾਰੀ ਲੈਸ ਬਾਹਰ ਕੱਢ ਕੇ ਲਾਉਣੀ ਇਸ ਤਰ੍ਹਾਂ ਇੰਨੀ ਇੰਚ ਡੇਢ ਇੰਚ ਲੈਸ ਤੁਸੀਂ ਬਾਹਰ ਰੱਖ ਲਓ, ਕਿਉਂਕਿ ਫਿਰ ਆਪਾਂ ਜਦੋਂ ਇੱਥੋਂ ਐ ਚੁੰਡ ਬਣਾਵਾਂਗੇ ਨਾ, ਫਿਰ ਚੁੰਡ ਸੋਹਣੀ ਬਣ ਜਾਂਦੀ ਹੈ। ਤੇ ਇੱਥੋਂ ਹੁਣ ਆਪਾਂ ਲਾਉਣ ਲੱਗ ਜਾਂਦੇ ਹਾਂ। ਇਸ ਤਰ੍ਹਾਂ ਲਾਈ ਚੱਲਾਂਗੇ। ਬਹੁਤ ਹੀ ਸੌਖਾ ਤਰੀਕਾ ਲਾਉਣ ਦਾ। ਚੰਗੀ ਤਰ੍ਹਾਂ ਇਸ ਤਰ੍ਹਾਂ ਸਿੱਧੀ ਕਰਕੇ ਕੰਨੀ, ਇਸ ਸੱਜੇ ਹੱਥ ਵਿੱਚ ਤੁਸੀਂ ਚੁੰਨੀ ਫੜ ਲਓ ਤੇ ਉੱਪਰੋਂ ਆਹ ਹੱਥ ਇਸ ਲੈਸ ਤੇ ਰੱਖ ਲਓ। ਲੈਸ ਵਾਲਾ ਹੱਥ ਤੁਸੀਂ ਖਿੱਚਣਾ ਨਹੀਂ, ਢਿੱਲਾ ਹੀ ਰੱਖਣਾ, ਦੂਸਰਾ ਥੋੜਾ ਜਿਹਾ ਖਿੱਚ ਕੇ ਰੱਖਣਾ ਬਸ, ਮਾਮੂਲੀ ਜਿਹਾ।
ਇਸ ਤਰ੍ਹਾਂ ਹੌਲੀ ਹੌਲੀ ਆਪਾਂ ਸਿਲਾਈ ਲਾਈ ਜਾਂਦੇ ਹਾਂ ਜੀ। ਲਾਉਂਦੇ ਲਾਉਂਦੇ ਆਪਾਂ ਆ ਗਏ ਚੁੰਡ ਤੇ। ਚੁੰਡ ਤੇ ਇਸ ਤਰ੍ਹਾਂ ਤੁਸੀਂ ਪਹਿਲਾਂ ਚੁੰਡ ਤੱਕ ਸਿਲਾਈ ਲਾ ਲੈਣੀ, ਫਿਰ ਇਹਨੂੰ ਇਸ ਤਰ੍ਹਾਂ ਚੱਕ ਕੇ ਆਹ ਵਾਲੀ ਲੈਸ ਇਸ ਤਰ੍ਹਾਂ ਇੰਨੀ ਇੱਧਰ ਰੱਖਣੀ ਹੈ। ਜਿੱਥੋਂ ਤੱਕ ਆਪਣੀ ਚੁੰਡ ਨਾ ਸਹੀ ਬਣੂਗੀ, ਉਨੀ ਲੈਸ ਤੁਸੀਂ ਇਸ ਤਰ੍ਹਾਂ ਮੋੜ ਦੇਣੀ ਹੈ। ਚੁੰਡ ਆਪਣੀ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ। ਬਾਅਦ 'ਚ ਜਿਹੜਾ ਆਪਾਂ ਛੱਡਿਆ ਥੱਲੇ, ਇਹਦੀ ਕਟਿੰਗ ਕਰ ਦਾਂਗੇ। ਹੁਣ ਫਿਰ ਉਸੇ ਤਰ੍ਹਾਂ ਤੁਸੀਂ ਇੱਕ ਹੱਥ ਚੁੰਨੀ ਫੜ ਲਓ, ਇੱਕ 'ਚ ਲੈਸ, ਇਸ ਤਰ੍ਹਾਂ ਹੌਲੀ ਹੌਲੀ ਸਿਲਾਈ ਲਾਈ ਜਾਣੀ। ਜੇ ਤੁਸੀਂ ਕੁਛ ਵੀ ਪੁੱਛਣਾ ਸਿਲਾਈ ਦਾ, ਕਟਿੰਗ ਦਾ, ਸਟਿਚਿੰਗ ਦਾ, ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ ਜੀ। ਆਪਾਂ ਤੁਹਾਡੀ ਕਮੈਂਟਾਂ ਦਾ ਜ਼ਰੂਰ ਜਵਾਬ ਦੇਵਾਂਗੇ। ਜੇ ਕਿਸੇ ਵੀ ਚੀਜ਼ ਦੀ ਕਟਿੰਗ ਪੁੱਛਣੀ ਆ, ਕਟਿੰਗ ਵੀ ਆਪਾਂ ਦੱਸਾਂਗੇ ਜੀ। ਜੇ ਤੁਸੀਂ ਸਿਲਾਈ ਪੁੱਛਣੀ ਆ, ਉਹ ਵੀ ਆਪਾਂ ਦੱਸਾਂਗੇ ਜੀ। ਕੋਈ ਡਿਜ਼ਾਈਨ ਪੁੱਛਣਾ, ਉਹ ਵੀ ਆਪਾਂ ਦੱਸਾਂਗੇ। ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗੇ ਜੀ। ਲਾਉਂਦੇ ਲਾਉਂਦੇ ਆ ਗਏ ਜੀ ਹੁਣ ਆਪਾਂ ਅਗਲੀ ਚੁੰਡ ਤੇ। ਇਸ ਚੁੰਡ ਨੂੰ ਵੀ ਉਸੇ ਤਰ੍ਹਾਂ ਹੀ ਬਣਾਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਸੂਈ ਵਿੱਚ ਰੱਖ ਕੇ ਤੇ ਚੱਕ ਕੇ ਉਸ ਤੋਂ ਬਾਅਦ ਚ ਇਹਨੂੰ ਇਸ ਤਰ੍ਹਾਂ ਮੋੜ ਕੇ ਇੰਨੀ ਲੈਸ ਬਾਹਰ ਛੱਡਣੀ ਹੈ ਤੁਸੀਂ ਦੂਰੀ ਮੋੜ ਕੇ। ਫਿਰ ਆਹ ਵਾਲੀ ਇਹਦੇ ਉੱਪਰ ਇਸ ਤਰ੍ਹਾਂ ਮੋੜ ਲੈਣੀ ਇਸ ਤਰ੍ਹਾਂ। ਉਸੇ ਤਰ੍ਹਾਂ ਹੀ ਹੁਣ ਆਪਾਂ ਪੱਲੇ ਤੇ ਸਿਲਾਈ ਲਾ ਲਾਂਗੇ।
ਇਸ ਤਰ੍ਹਾਂ ਹੀ ਸਿਲਾਈ ਲਾਉਂਦੇ ਲਾਉਂਦੇ ਆਪਾਂ ਆ ਗਏ, ਜਿੱਥੋਂ ਸ਼ੁਰੂ ਕੀਤੀ ਸੀ ਉੱਥੇ ਆ ਗਏ। ਇੱਥੇ ਤੁਸੀਂ ਕੀ ਕਰਨਾ, ਇੱਥੇ ਵੀ ਇਸੇ ਤਰ੍ਹਾਂ ਹੀ ਲੈਸ ਵੱਧ ਕਟਿੰਗ ਕਰਨੀ ਹੈ। ਜਿੰਨੀ ਲੈਸ ਹੋਊਗੀ ਤੁਹਾਡੀ ਉਸ ਦੇ ਬਰਾਬਰ ਤੱਕ ਕਟਿੰਗ ਕਰਨੀ ਹੈ। ਇਹਨੂੰ ਇਸ ਤਰ੍ਹਾਂ ਤਿਰਛਾ ਮੋੜ ਦੇਣਾ, ਝੁੰਡ ਬਣਾ ਦੇਣੀ ਹੈ। ਇਹਦੇ ਉੱਪਰ ਇਸ ਤਰ੍ਹਾਂ ਸਿਲਾਈ ਲਾ ਦੇਣੀ ਚੰਗੀ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਝੁੰਡ ਬਣ ਗਈ। ਇਹਨੂੰ ਹੁਣ ਇਧਰੋਂ ਫਾਲਤੂ ਆ ਜਿਹੜੀ ਲੈਸ ਉਹਦੀ ਕਟਿੰਗ ਕਰ ਦਾਂਗੇ। ਸਾਰੀਆਂ ਚੁੰਡਾਂ ਦੇ ਥੱਲੋਂ ਲੈਸ ਆਪਾਂ ਕਟਿੰਗ ਕਰ ਦਿੰਨੇ ਇਸ ਤਰ੍ਹਾਂ, ਫਿਰ ਆਪਣੀਆਂ ਸਾਰੀਆਂ ਚੁੰਡਾਂ ਵਧੀਆ ਨਿਕਲ ਆਉਣਗੀਆਂ ਜੀ। ਇਸ ਤਰ੍ਹਾਂ ਕਟਿੰਗ ਕਰ ਦਿਓ। ਆਹ ਦੇਖੋ ਜੀ, ਆਪਣੀ ਲੈਸ ਲੱਗ ਕੇ ਦੁਪੱਟਾ ਤਿਆਰ ਆ। ਇਸ ਤਰ੍ਹਾਂ ਨੈਟ ਦੀ ਲੈਸ ਲਾ ਕੇ ਤੁਸੀਂ ਵੀ ਤਿਆਰ ਕਰ ਸਕਦੇ ਹੋ, ਸੋਹਣੇ ਸੋਹਣੇ ਦੁਪੱਟੇ ਬਣ ਜਾਂਦੇ ਆ ਜੀ। ਲੈਸ ਦੇ ਡਿਜ਼ਾਈਨ ਆ, ਜਿਵੇਂ ਮਰਜ਼ੀ ਲੈਸ ਲਾ ਕੇ ਆਪਾਂ ਬਣਾ ਸਕਦੇ ਹਾਂ ਜੀ। ਠੀਕ ਹੈ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।